ਦੋਸਤੋ, ਮੈਂ Rajesh sharma Basant ritu YouTube channel ਤੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਅੱਜ ਤ੍ਰਿਪੜੀ ਵਿਖੇ ਅਸੀਂ ਇਹ ਨਿੰਮ ਦਾ ਪੌਦਾ, ਜਿਹੜਾ ਕਿ ਲਗਭਗ 5.25 ਫੁੱਟ ਦਾ ਹੈ, ਅਸੀਂ ਲਗਾ ਰਹੇ ਹਾਂ। ਉਹ ਸਰਦਾਰ ਜੀ, ਖਾਲਸਾ ਜੀ ਲੰਘੇ ਜਾ ਰਹੇ ਸੀ ਔਰ ਇਹਨਾਂ ਨੂੰ ਮੈਂ ਰੋਕ ਲਿਆ। ਮੈਂ ਕਿਹਾ, ਖਾਲਸਾ ਜੀ ਆਓ, ਤੁਸੀਂ ਵੀ ਹੱਥ ਲਗਾਓ, ਕਿਉਂਕਿ ਜਿੰਨੇ ਹੱਥ ਲੱਗ ਜਾਣ, ਪਵਿੱਤਰ ਹੱਥ ਪੌਦਿਆਂ ਨੂੰ ਲੱਗ ਜਾਣ, ਓਨੇ ਘੱਟ ਨੇ। ਤਾਂ ਦੋਸਤੋ, ਆਉਣ ਵਾਲੇ ਦਿਨਾਂ 'ਚ ਅਸੀਂ ਤ੍ਰਿਪੜੀ ਵਿੱਚ ਡਿਵਾਈਡਰ ਵਿੱਚ ਅਸੀਂ 70,000 ਰੁਪਇਆ ਖਰਚ ਕੇ ਇਸੀ ਤਰ੍ਹਾਂ ਦੇ ਪੌਦੇ ਲਗਾ ਰਹੇ ਹਾਂ, ਜੰਗਲੇ ਲਗਾ ਰਹੇ ਹਾਂ। ਔਰ ਮੈਨੂੰ ਅੱਜ ਬਹੁਤ ਮਨ ਖੁਸ਼ ਹੈ ਕਿ ਖਾਲਸਾ ਜੀ ਨੇ ਆਪਣੇ ਹੱਥੀਂ ਆ ਕੇ ਬੂਟਾ ਲਗਾਇਆ। ਤਾਂ ਦੋਸਤੋ, ਜਦ ਰੱਬ ਪ੍ਰਭੂ ਪਿਆਰੇ ਦੀਆਂ ਰੂਹਾਂ ਆਉਂਦੀਆਂ ਨੇ ਤਾਂ ਐਂ ਲੱਗਦਾ ਕਿ ਉਹ ਅਕਾਲ ਪੁਰਖ ਹੀ ਆਇਆ ਹੈ, ਉਹ ਕਿਸੇ ਨਾ ਕਿਸੇ ਰੂਪ 'ਚ ਆਇਆ ਹੈ। ਤਾਂ ਮੇਰਾ ਵੀ ਮਨ ਬੜਾ ਖੁਸ਼ ਹੈ। ਤਾਂ ਮੈਂ ਸਭ ਤੋਂ ਪਹਿਲਾਂ ਨਾਮਾ ਜੀ ਨੂੰ ਵੀ ਮੁਬਾਰਕਾਂ ਦਿੰਦਾ ਕਿ ਉਹਨਾਂ ਨੇ ਪੂਰੀ ਲਗਨ ਸੀ ਕਿ ਸ਼ਰਮਾ ਜੀ ਇੱਥੇ ਬੂਟਾ ਲਾਉਣਾ ਹੈ, ਲਾਉਣਾ ਹੈ, ਲਾਉਣਾ ਹੈ। ਪਰ ਇਹਨਾਂ ਨੇ ਪਹਿਲਾਂ ਵੀ ਲਾਇਆ ਸੀ, ਉਹ ਸੁੱਕ ਗਿਆ, ਪਰ ਅੱਜ ਅਸੀਂ ਨਵਾਂ ਇਹ ਨਿੰਮ ਦਾ ਪੌਦਾ ਲਾ ਰਹੇ ਹਾਂ। ਮਹਾਰਾਜ ਕਰੇ ਹਰਾ ਭਰਾ ਹੋਵੇ, ਛਾਂ ਦੇਵੇ, ਲੋਕੀ ਦਾ ਛਾਂ ਦਾ ਆਨੰਦ ਮਾਣਨ। ਦੋਸਤੋ, ਮੈਂ ਇਸ ਵੇਲੇ ਤ੍ਰਿਪੜੀ ਵਿੱਚ ਖੜ੍ਹਾ ਹਾਂ ਔਰ ਉਸ ਚੌਂਕ 'ਚ ਖੜ੍ਹਾ ਜਿੱਥੇ ਮੇਰੀਆਂ ਬਹੁਤ ਯਾਦਾਂ ਨੇ। ਪਹਿਲਾਂ ਕਿਸੇ ਸਮੇਂ ਸਾਡੀ ਦੁਕਾਨ ਹੋਇਆ ਕਰਦੀ ਸੀ ਔਰ ਮੇਰੇ ਯਾਰ ਦੋਸਤ ਮਿੱਤਰ ਇਹ ਸਾਹਮਣੇ ਚੌਂਕ 'ਚ ਆਇਆ ਕਰਦੇ ਸੀ। ਬਹੁਤ ਮੇਰੇ ਪਿਆਰੇ ਪਿਆਰੇ ਮਿੱਤਰਾਂ ਦੀ ਮੈਨੂੰ ਅੱਜ ਵੀ ਯਾਦ ਆਉਂਦੀ ਹੈ, ਮੈਨੂੰ ਦਿਖਦੇ ਨੇ ਉਹ ਆਉਂਦੇ ਜਾਂਦੇ। ਪਰ ਦੋਸਤੋ, ਉਹਨਾਂ ਦੀ ਯਾਦ ਨੂੰ ਨਾਲ ਲੈ ਕੇ, ਉਹਨਾਂ ਦਾ ਪਿਆਰ ਨੂੰ ਨਾਲ ਲੈ ਕੇ ਅੱਜ ਮੈਂ ਤ੍ਰਿਪੜੀ ਵਿਖੇ ਇਹ ਪੌਦਾ ਨਿੰਮ ਦਾ 5 ਫੁੱਟ ਦਾ ਪੌਦਾ ਹੈ ਜਿਹੜਾ ਅਸੀਂ ਲਗਾ ਰਹੇ ਹਾਂ। ਔਰ ਆਉਣ ਵਾਲੇ ਸਮੇਂ ਵਿੱਚ ਔਰ ਜਿਹੜਾ ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਇੱਕ
ਚਲੋ, ਚਲੋ ਕਰੋ।
ਤੁਸੀਂ ਦੇਖੋਗੇ ਕਿ ਥੋੜ੍ਹੇ ਜਿਹੇ ਸਮੇਂ ਬਾਅਦ, ਇੱਕ ਹਫ਼ਤੇ ਬਾਅਦ ਇੱਥੇ ਅਸੀਂ ਤ੍ਰਿਪੜੀ ਦੇ ਡਿਵਾਈਡਰ ਵਿੱਚ 70,000 ਰੁਪਇਆ ਖਰਚ ਕੇ ਲੋਹੇ ਦੇ ਇਸ ਤਰ੍ਹਾਂ ਦੇ ਜੰਗਲੇ ਬਣਾ ਕੇ ਅਸੀਂ ਪੌਦੇ ਲਗਾ ਰਹੇ ਹਾਂ ਤਾਂ ਕਿ ਤ੍ਰਿਪੜੀ ਨੂੰ ਅਸੀਂ ਹਰਾ ਭਰਾ ਕਰ ਸਕੀਏ। ਔਰ ਮੈਂ ਨਾਮਾ ਜੀ ਦਾ ਬਹੁਤ ਬਹੁਤ ਆਪਣੇ ਹਿਰਦੇ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹ ਪੌਦਾ ਜਿਹੜਾ ਕਿ 5 ਫੁੱਟ ਦਾ, ਉਹਨਾਂ ਦੀ ਇੱਛਾ ਸੀ ਕਿ ਮੈਂ 5 ਫੁੱਟ ਦਾ ਨਿੰਮ ਲਾਉਣਾ। ਮੈਂ ਸਪੈਸ਼ਲ ਕੱਲ੍ਹ ਨਿੰਮ ਲੈ ਕੇ ਆਇਆ ਇਹਨਾਂ ਵਾਸਤੇ ਕਿ ਮੈਂ ਕਿਹਾ ਵੀ ਰਾਤ ਕੱਲ੍ਹ ਮੈਨੂੰ ਕੁਵੇਲਾ ਹੋ ਗਿਆ ਸੀ, ਮੈਂ ਕਿਹਾ ਕੁਵੇਲੇ ਵੇਲੇ ਅਸੀਂ ਪੌਦਾ ਨਹੀਂ ਲਾਉਣਾ, ਸਵੇਰੇ ਸਵੇਰੇ ਪੌਦਾ ਲਾਵਾਂਗੇ। ਤਾਂ ਅਸੀਂ ਅੱਜ ਸਵੇਰੇ, ਇਹ ਬਹੁਤ ਸੁਹਾਵਣੀ ਸਵੇਰ ਹੈ, ਸੱਜਰੀ ਸਵੇਰ ਹੈ, ਔਰ ਅਸੀਂ ਅੱਜ ਇੱਥੇ ਪੌਦਾ ਦੋਨੋਂ ਭਰਾਵਾਂ ਨੇ ਮਿਲ ਕੇ ਲਾਇਆ ਹੈ। ਔਰ ਮੇਰੀਆਂ ਬਹੁਤ ਇਸ ਚੌਂਕ ਵਿੱਚ ਯਾਦਾਂ ਨੇ, ਮੇਰੇ ਦੋਸਤਾਂ ਦੀਆਂ ਯਾਦਾਂ ਨੇ। ਜਦ ਉਹ ਮੇਰੇ ਦੋਸਤ ਉਹ ਵੀਡੀਓ ਦੇਖਣਗੇ, ਉਹਨਾਂ ਨੂੰ ਵੀ ਖੁਸ਼ੀ ਹੋਏਗੀ ਕਿ ਅਸੀਂ ਉਸ ਚੌਂਕ 'ਚ ਪੌਦਾ ਲਗਾਇਆ, ਜਿਸ ਚੌਂਕ 'ਚ ਉਹ ਖੜ੍ਹਿਆ ਕਰਦੇ ਸੀ, ਜਿਸ ਚੌਂਕ 'ਚ ਉਹ ਆਇਆ ਜਾਇਆ ਕਰਦੇ ਸੀ, ਉਹ ਮੇਰੀ ਦੁਕਾਨ ਤੇ ਵੀ ਆਇਆ ਕਰਦੇ ਸੀ। ਜੈ ਹਿੰਦ ਦੋਸਤੋ।
ਸਭ ਤ੍ਰਿਪੜੀ ਤੇ ਪਟਿਆਲੇ ਵਾਸੀਆਂ ਨੂੰ ਨਮਸਕਾਰ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਆਪਣਾ ਪੌਦੇ ਲਗਾਉਣ। ਇੱਕ ਚੁੱਪ 100 ਸੁੱਖ, ਇੱਕ ਰੁੱਖ 100 ਨੂੰ ਸੁੱਖ। ਹਾਂ। ਹੈ ਜੀ? ਇੱਕ ਪੁੱਤ ਪਾਲ ਲਈਏ, ਇੰਨਾ ਸੁੱਖ ਨਹੀਂ ਹੋਏਗਾ, ਇੱਕ ਰੁੱਖ ਪਾ ਲਈਏ ਜਿੰਨਾ ਸੁੱਖ ਹੋਏਗਾ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਨਮਸਕਾਰ।
ਬਹੁਤ ਸ਼ੁਕਰੀਆ, ਸ਼ੁਕਰੀਆ। ਇਸ ਤਰ੍ਹਾਂ ਦੇ ਇਹ 6 ਫੁੱਟ ਦੇ ਲਗਭਗ ਜੰਗਲਾ ਬਣਾਇਆ ਅਸੀਂ। ਇਹ ਸਾਡੇ ਬੱਬੂ ਤਨੇਜਾ ਜੀ USA 'ਚ ਰਹਿੰਦੇ ਨੇ, ਸਾਡੇ ਤ੍ਰਿਪੜੀ ਦੇ ਨੌਜਵਾਨ ਨੇ, ਉਹਨਾਂ ਨੇ ਸਾਨੂੰ ਇਹ ਸਹਿਯੋਗ ਕੀਤਾ ਸੀਗਾ, ਤਾਂ ਇਹ ਜੰਗਲੇ ਬਣਾਏ ਅਸੀਂ। ਔਰ ਇਹ ਜੰਗਲਾ ਆਉਣ ਵਾਲੇ ਭਵਿੱਖ ਵਿੱਚ ਸਮੇਂ 'ਚ ਤੁਸੀਂ ਹਫ਼ਤੇ ਬਾਅਦ ਦੇਖੋਗੇ ਕਿ ਪਾਣੀ ਦੀ ਟੈਂਕੀ ਤੋਂ ਲੈ ਕੇ ਸ਼ੰਕਰ ਕਰਿਆਨੇ ਦੀ ਦੁਕਾਨ ਤੱਕ ਇਹ ਜੰਗਲੇ ਲੱਗਣਗੇ, ਜਿਨ੍ਹਾਂ ਤੇ ਲਗਭਗ ਬਸੰਤ ਰਿਤੂ ਕਲੱਬ ਨੇ 60,000 ਰੁਪਏ ਖਰਚ ਕੀਤਾ ਹੈ। ਔਰ ਟੋਟਲ ਜਿਹੜਾ ਖਰਚਾ ਹੋਣਾ ਉਹ 70-75 ਹਜ਼ਾਰ ਦਾ ਇਹਨਾਂ ਪੌਦੇ ਲਗਾਉਣ ਤੇ। ਜਿਹੜਾ ਡਿਵਾਈਡਰ ਬਣਿਆ, ਮੈਂ ਤੁਹਾਨੂੰ ਡਿਵਾਈਡਰ ਵੀ ਵਿਖਾ ਦਿੰਦਾ ਕਿ ਆਉਣ ਵਾਲੇ ਦਿਨਾਂ 'ਚ ਹਫ਼ਤੇ ਬਾਅਦ ਹੀ ਇੱਥੇ ਇਹ ਪ੍ਰੋਜੈਕਟ ਸ਼ੁਰੂ ਹੋ ਜਾਏਗਾ ਔਰ ਸਾਰੀ ਤ੍ਰਿਪੜੀ ਨੂੰ ਅਸੀਂ ਹਰਾ ਭਰਾ ਕਰਨਾ ਹੈ। ਔਰ ਤ੍ਰਿਪੜੀ ਵਾਸੀਆਂ ਦਾ ਵੀ ਮਨ ਹੈ ਕਿ ਅਸੀਂ ਤ੍ਰਿਪੜੀ ਨੂੰ ਹਰਾ ਭਰਾ ਕਰਨਾ ਹੈ। ਦੋਸਤੋ, ਬਹੁਤ ਅੱਛਾ ਲੱਗਦਾ ਹੈ ਕਿ ਜਦ ਲੋਕ ਸਾਥ ਦਿੰਦੇ ਨੇ। ਇੱਕ ਆਪਣੇ ਮਿੱਤਰ ਪਿਆਰੇ ਹੋਰ ਆ ਰਹੇ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਮਾਸਟਰ ਜੀ ਨੇ, ਉਹਨਾਂ ਨੂੰ ਆਪਾਂ ਰੋਕਦੇ ਹਾਂ। ਦੋਸਤੋ, ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ ਔਰ ਸਾਡੇ ਟੀਚਰ ਸ਼ਾਸਤਰੀ ਮਾਸਟਰ ਜੀ, ਜਿਹੜੇ ਹਿੰਦੂ ਪਬਲਿਕ ਸਕੂਲ 'ਚ ਸਾਨੂੰ ਹਿੰਦੀ ਔਰ ਸੰਸਕ੍ਰਿਤ ਪੜ੍ਹਾਉਂਦੇ ਸੀ, ਉਹਨਾਂ ਦੇ ਸੁਪੁੱਤਰ ਨੇ, ਉਹ ਵੀ ਇਸ ਮੌਕੇ ਤੇ ਆ ਗਏ ਨੇ ਔਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਾਣੀ ਲਗਾਓ, ਉਹਨਾਂ ਤੋਂ ਵਿਚਾਰ ਵੀ ਲਵਾਂਗੇ। ਦੋਸਤੋ, ਜਿੰਨੇ ਵੀ ਹੱਥ ਬੂਟੇ ਲਾਉਣ ਨੂੰ ਲੱਗਣ, ਓਨੇ ਥੋੜ੍ਹੇ ਨੇ, ਕਿਉਂਕਿ ਅੱਜ ਵਾਤਾਵਰਣ ਨੂੰ ਬਚਾਉਣ ਦੀ ਲੋੜ ਹੈ। ਔਰ ਮੈਂ ਇੱਕ ਵਾਰੀ ਫਿਰ, ਇਹ ਵੀ ਟੀਚਰ ਨੇ, ਇਹ ਵੀ ਗੌਰਮੈਂਟ ਟੀਚਰ ਨੇ, ਇਹਨਾਂ ਨਾਲ ਆਪਾਂ ਗੱਲ ਕਰਾਉਂਦੇ ਹਾਂ ਤੁਹਾਡੀ। ਜਿਵੇਂ ਕਿ ਮੈਂ ਤੁਹਾਨੂੰ ਆਖ ਰਿਹਾ ਸੀ ਕਿ ਇਹ ਸਾਡੇ ਹਿੰਦੂ ਪਬਲਿਕ ਹਾਈ ਸਕੂਲ ਦੇ ਸ਼ਾਸਤਰੀ ਮਾਸਟਰ ਜੀ ਦੇ ਸੁਪੁੱਤਰ ਨੇ। ਬਿਲਕੁਲ ਚਿਹਰਾ ਸਾਡਾ ਮਾਸਟਰ ਜੀ ਵਰਗਾ ਇਹਨਾਂ ਦਾ। ਆਓ ਇਹਨਾਂ ਨਾਲ, ਮਾਸਟਰ ਜੀ ਵਾਂਗ ਹੀ ਹੱਸਦੇ ਨੇ, ਮਾਸਟਰ ਜੀ ਵਾਂਗ ਹੀ ਬੋਲਦੇ ਨੇ। ਬਾਈ, ਜੇ ਪੁੱਤਰ 'ਚੋਂ ਪਿਤਾ ਦੀ ਛਵੀ ਨਾ ਦਿਖੇ ਤਾਂ ਫਿਰ ਪੁੱਤਰ ਪੁੱਤਰ ਕਾਹਦਾ ਹੋਇਆ? ਤਾਂ ਦੋਸਤੋ, ਆਓ ਗੱਲ ਕਰਦੇ ਹਾਂ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਜੀ ਨਮਸਕਾਰ ਸਾਰਿਆਂ ਨੂੰ, ਮੈਂ ਅਮਿਤ ਕਪਿਲ, Senior Secondary School, Smart School Sanaur, ਉੱਥੇ ਮੈਂ ਐਜ਼ ਐਸਐਸ ਮਾਸਟਰ ਕੰਮ ਕਰ ਰਿਹਾ ਜੀ। ਤੇ ਬਹੁਤ ਅੱਛਾ ਲੱਗਦਾ ਜਦੋਂ ਆਪਣੇ ਸਮਾਜ ਦੇ ਸਾਰੇ ਨਾਗਰਿਕ ਮਿਲ ਕੇ ਹੰਭਲਾ ਮਾਰਦੇ ਆ ਤੇ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ। ਅੱਜ ਇਹ ਲੋੜ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ ਵਾਤਾਵਰਨ ਨੂੰ ਬਚਾਉਣ ਲਈ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਆ ਤੇ ਜਿਹੜੇ ਲੱਗੇ ਹੋਏ ਆ ਉਹਨਾਂ ਦੀ ਦੇਖਭਾਲ ਤਾਂ ਇਹੀ ਮੇਰਾ ਮੈਸੇਜ ਹੈ ਤੇ ਇਹੀ ਤੁਹਾਡੇ
ਕਰਨੀ ਚਾਹੀਦੀ ਹੈ। ਕਪਿਲ ਜੀ, ਤੁਸੀਂ ਬਸੰਤ ਰਿਤੂ ਕਲੱਬ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋ। ਦੋਸਤੋ, ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਕਪਿਲ ਜੀ ਦਾ ਔਰ ਸਾਡੇ ਮਾਸਟਰ ਜੀ, ਸ਼ਾਸਤਰੀ ਮਾਸਟਰ ਜੀ ਦਾ, ਮੈਂ ਇੱਕ ਵਾਰੀ ਇਹਨਾਂ ਨੂੰ ਕਹਾਂਗਾ ਕਿ ਪੂਰਾ ਨਾਮ ਜ਼ਰੂਰ ਆਪਣੇ ਪਿਤਾ ਜੀ ਦਾ ਲੈਣ।
ਜੀ, ਮੇਰੇ ਪਿਤਾ ਜੀ ਸ਼੍ਰੀ ਰਾਮ ਸ਼ਰਨ ਜੀ ਸ਼ਰਮਾ, ਸ਼ਾਸਤਰੀ ਮਾਸਟਰ ਜੀ, ਹਿੰਦੂ ਪਬਲਿਕ ਸਕੂਲ ਤੋਂ ਰਿਟਾਇਰਡ ਨੇ 2004 ਤੋਂ। ਤੇ ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੈ ਜੀ, ਅਸੀਂ ਬਸੰਤ ਰਿਤੂ ਕਲੱਬ ਨਾਲ ਜੁੜੇ ਹੋਏ ਹਾਂ।
ਕਿਆ ਬਾਤ ਹੈ ਦੋਸਤੋ, ਬਿਲਕੁਲ ਸਹੀ ਗੱਲ ਹੈ ਕਿ ਅਸੀਂ ਮਾਸਟਰ ਜੀ ਦਾ ਆਸ਼ੀਰਵਾਦ ਅੱਜ ਵੀ ਸਾਨੂੰ ਮਿਲਦਾ ਹੈ ਔਰ ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਸਮਾਜ 'ਚ ਸੇਵਾ ਦਾ ਕੰਮ ਕਰ ਰਹੇ ਹਾਂ। ਮਾਸਟਰ ਜੀ ਬਹੁਤ ਖੁਸ਼ ਹੁੰਦੇ ਨੇ ਜਦ ਮਿਲਦੇ ਨੇ, ਔਰ ਕਹਿੰਦੇ ਕਿ ਰਾਜੇਸ਼, ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਤੇਰੀ ਸੇਵਾ ਤੋਂ, ਮੈਂ ਉਸ ਨੂੰ ਬਿਆਨ ਨਹੀਂ ਕਰ ਸਕਦਾ। ਦੋਸਤੋ, ਇਹ ਜਦ ਅਸੀਂ ਆਪਣੇ ਅਧਿਆਪਕ ਦਾ ਸਤਿਕਾਰ ਕਰਦੇ ਹਾਂ, ਅਧਿਆਪਕ ਨੂੰ ਪਿਆਰ ਕਰਦੇ ਹਾਂ, ਤਾਂ ਜੀਵਨ ਵਿੱਚ ਸਾਨੂੰ ਸੇਵਾਵਾਂ ਮਿਲਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਕੰਮ ਆਉਂਦੀਆਂ ਨੇ। ਇਹ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਬਹੁਤ ਹੀ ਇਸ ਗੱਲ ਦਾ ਆਭਾਰੀ ਹੈ ਸਾਰੇ ਆਪਣੇ ਸਕੂਲ ਦੇ ਟੀਚਰ ਸਾਹਿਬਾਨ ਦਾ, ਤਮਾਮ ਜਿੰਨੇ ਵੀ ਦੁਨੀਆ 'ਚ ਅਧਿਆਪਕ ਨੇ, ਟੀਚਰ ਨੇ, ਉਹਨਾਂ ਦਾ ਰਿਗਾਰਡ ਕਰਦਾ ਹੈ, ਕਿਉਂਕਿ teacher is a candle। ਸਾਡੇ ਟੀਚਰ ਸਮਾਜ ਨੂੰ ਬਣਾਉਣ ਵਾਲੇ ਨੇ, ਸਾਡੇ ਦੇਸ਼ ਨੂੰ ਬਣਾਉਣ ਵਾਲੇ ਨੇ। ਬਹੁਤ ਬਹੁਤ ਸ਼ੁਕਰੀਆ, thank you.
ਦੋਸਤੋ, ਇਹ ਨਿੰਮ ਦਾ ਬੂਟੇ ਲਾ ਕੇ ਅੱਜ ਅਸੀਂ ਤ੍ਰਿਪੜੀ ਵਿੱਚ ਸ਼ੁਰੂਆਤ ਕੀਤੀ ਹੈ ਔਰ ਇਸ ਤਰ੍ਹਾਂ ਦੇ ਲੋਹੇ ਦੇ ਜੰਗਲੇ ਜਿਸ ਤੇ ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਲਿਖਿਆ ਹੋਏਗਾ। ਅਸੀਂ ਸਾਰੇ ਆਪਣੇ ਦਰਸ਼ਕਾਂ ਨੂੰ ਕਹਾਂਗੇ ਕਿ ਜਿਸ ਦਰਸ਼ਕ ਨੇ ਵੀ ਆਪਣਾ ਇਸ ਤਰ੍ਹਾਂ ਨਾਮ ਲਿਖਾਉਣਾ ਹੋਵੇ ਜੰਗਲੇ ਤੇ, ਉਹ ਸਾਨੂੰ ਆਪਣਾ ਨਾਮ ਦੇ ਸਕਦਾ ਹੈ। ਤੇ ਲਾਲ ਲਾਲ ਚੱਲ ਪਏ।
ਠੀਕ ਹੈ।